ਇੱਕ ਆਵਾਜ਼ ਸੀ ਜਿਸ ਨੇ ਹੱਸਦੇ Punjab ਨੂੰ ਰੁਲਾ ਦਿੱਤਾ, ਜਿਸ ਨੇ ਸ਼ੋਹਰਤ ਵੀ ਦੇਖੀ ਤੇ ਜੰਗ ਵੀ ਲੜੀ, ਪਰ ਉਸ ਦਾ ਨਾਮ ਅੱਜ ਵੀ ਗੂੰਜਦਾ ਹੈ। ਉਹ ਸੀ ਰਾਜਵੀਰ ਜਵੱਢਾ। Ludhiana ਦੇ ਪੌਣਾ ਪਿੰਡ ਵਿੱਚ ਜੰਮੇ ਇੱਕ ਸਧਾਰਨ ਪਰ ਸੁਰੀਲੇ ਮੁੰਡੇ ਨੇ ਬਚਪਨ ਤੋਂ ਹੀ ਸੰਗੀਤ ਨਾਲ ਰਿਸ਼ਤਾ ਜੋੜ ਲਿਆ ਸੀ। ਸਕੂਲ ਦੇ ਸਮੇਂ ਤੋਂ ਹੀ ਸਟੇਜਾਂ ਤੇ ਗਾਉਂਦਾ ਸੀ ਤੇ ਸਭ ਨੂੰ ਆਪਣੀ ਆਵਾਜ਼ ਦਾ ਦੀਵਾਨਾ ਬਣਾ ਲੈਂਦਾ ਸੀ। ਸਾਲ ਦੋ ਹਜ਼ਾਰ ਗਿਆਰਾਂ ਵਿੱਚ ਉਸਨੇ Punjab police ਵਿੱਚ ਕਾਂਸਟੇਬਲ ਦੇ ਤੌਰ ਤੇ ਨੌਕਰੀ ਸ਼ੁਰੂ ਕੀਤੀ, ਪਰ ਅੰਦਰੋਂ ਉਹ ਹਮੇਸ਼ਾ ਗਾਇਕ ਹੀ ਸੀ। ਫਿਰ ਦੋ ਹਜ਼ਾਰ ਉੱਨੀ ਵਿੱਚ ਰਾਜਵੀਰ ਨੇ ਆਪਣੀ ਨੌਕਰੀ ਛੱਡ ਕੇ ਪੂਰੀ ਤਰ੍ਹਾਂ ਸੰਗੀਤ ਨੂੰ ਹੀ ਆਪਣੀ ਜ਼ਿੰਦਗੀ ਬਣਾ ਲਿਆ। ਉਸ ਦਾ ਪਹਿਲਾ ਹਿੱਟ ਗੀਤ Kali Jawande Di ਨੇ YouTube ਤੇ ਮਿਲੀਅਨ ਵਿਊਜ਼ ਹਾਸਲ ਕੀਤੇ। ਫਿਰ ਆਏ Khush Reha Kar, ਦੋ ਨਾ Do Ni Sajna ਤੇ Munda Bolda ਵਰਗੇ ਹਿੱਟ ਗੀਤ, ਜਿਨ੍ਹਾਂ ਨੇ ਉਸ ਦਾ ਨਾਮ ਹਰ ਪੰਜਾਬੀ ਦੇ ਦਿਲ ਵਿੱਚ ਵਸਾ ਦਿੱਤਾ। ਉਹ ਸਿਰਫ ਗਾਇਕ ਹੀ ਨਹੀਂ, ਇੱਕ ਵਧੀਆ ਅਦਾਕਾਰ ਵੀ ਸੀ। ਉਹ Subedar Joginder Singh, Jind Jaan, Mindo Taseeldarni ਵਰਗੀਆਂ ਫਿਲਮਾਂ ਵਿੱਚ ਨਜ਼ਰ ਆਇਆ। ਉਸ ਦੀ ਸਾਦਗੀ, ਪੰਜਾਬੀਅਤ ਤੇ ਜਜ਼ਬੇ ਨੇ ਲੋਕਾਂ ਨਾਲ ਪਿਆਰ ਬਣਾ ਦਿੱਤਾ। ਪਰ ਜਿਵੇਂ ਕਿਸਮਤ ਨੇ ਉਸ ਨੂੰ ਉਚਾਈਆਂ ਦਿੱਤੀਆਂ, ਉਨਾ ਹੀ ਅਚਾਨਕ ਇੱਕ ਦੁਖਦ ਘਟਨਾ ਵੀ ਆ ਗਈ। ਸਤਾਈ ਸਤੰਬਰ ਦੋ ਹਜ਼ਾਰ ਪੱਚੀ ਵਿੱਚ ਰਾਜਵੀਰ ਜਵੱਢਾ ਦਾ ਹਿਮਾਚਲ ਪ੍ਰਦੇਸ਼ ਦੇ ਬੱਦੀ ਇਲਾਕੇ ਵਿੱਚ ਬਾਈਕ ਐਕਸੀਡੈਂਟ ਹੋਇਆ। ਉਹ ਗੰਭੀਰ ਜ਼ਖਮੀ ਹੋਇਆ ਤੇ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਗਿਆਰਾਂ ਦਿਨਾਂ ਤੱਕ ਜ਼ਿੰਦਗੀ ਨਾਲ ਜੰਗ ਲੜਨ ਤੋਂ ਬਾਅਦ ਅੱਠ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਉਹ ਸਦਾ ਲਈ ਚਲਾ ਗਿਆ। ਉਹ ਸਿਰਫ ਇੱਕ ਗਾਇਕ ਨਹੀਂ ਸੀ, ਉਹ ਇੱਕ ਜਜ਼ਬਾ ਸੀ, ਇੱਕ ਸੁਰ ਸੀ ਜੋ ਹਰ ਪੰਜਾਬੀ ਦੀ ਧੜਕਣ ਬਣ ਗਿਆ। ਰਾਜਵੀਰ ਜਵੱਢਾ ਦੀ ਆਵਾਜ਼ ਅੱਜ ਵੀ ਸਾਡੀ ਰੂਹ ਨੂੰ ਛੂੰਹਦੀ ਹੈ। Legend never die, ਉਹ ਸੁਰਾਂ ਵਿੱਚ ਜਿਉਂਦੇ ਰਹਿੰਦੇ ਨੇ। ਜੇ ਤੁਸੀਂ ਵੀ ਰਾਜਵੀਰ ਜਵੱਢਾ ਦੇ ਗੀਤ ਪਸੰਦ ਕਰਦੇ ਹੋ ਤਾਂ ਹੇਠਾਂ ਕਮੈਂਟ ਵਿੱਚ ਆਪਣਾ ਮਨਪਸੰਦ ਗੀਤ ਲਿਖੋ।